ਸੁਣਿਆ ਸੀ ਕੰਨਾਂ ਨਾਲ ਯੂਕੇ।
ਓਕੇ, ਸੁਣਿਆ ਸੀ ਕੰਨਾਂ ਨਾਲ ਯੂਕੇ।
ਲੈ ਗਈ ਸਾਨੂੰ ਕਿਸਮਤ ਢੂਕੇ।
ਓਏ ਹੋਏ ਹੋਏ ਹੋਏ।
ਜਦ ਯੂਕੇ ਦਾ ਵੀਜ਼ਾ ਲੱਗਾ, ਨੱਚੇ ਯਾਰ ਢੋਲ ਤੇ ਡੱਗਾ, ਰਲ ਮਿਲ ਹੋ ਕੇ ਸਾਥੀ ਆਏ, ਸਭ ਨੇ ਮਿਲ ਕੇ ਜਸ਼ਨ ਮਨਾਏ।
ਆਏ ਹਾਏ। ਹਾਏ। ਓਏ ਹੋਏ ਹੋਏ ਹੋਏ, ਕੀ ਬਾਤ ਹੈ ਡਾਕਟਰ ਸਾਹਿਬ।
ਜਦ ਯੂਕੇ ਦਾ ਵੀਜ਼ਾ ਲੱਗਾ, ਨੱਚੇ ਯਾਰ ਢੋਲ ਤੇ ਡੱਗਾ, ਰਲ ਮਿਲ ਹੋ ਕੇ ਸਾਥੀ ਆਏ, ਸਭ ਨੇ ਮਿਲ ਕੇ ਜਸ਼ਨ ਮਨਾਏ। ਭੂਆ, ਮਾਸੀ, ਚਾਚੀ, ਤਾਈ, ਜਿਸ ਵੀ ਸੁਣਿਆ ਨੱਸੀ ਆਈ।
ਆਏ ਹਾਏ ਹਾਏ ਹਾਏ।
ਭੂਆ, ਮਾਸੀ, ਚਾਚੀ, ਤਾਈ, ਜਿਸ ਵੀ ਸੁਣਿਆ ਨੱਸੀ ਆਈ।
ਆਈ।
ਸੌ ਸੌ ਸਭ ਨੇ ਸ਼ਗਨ ਫੜਾਇਆ, ਠੱਕ ਜਿੰਨੀ ਹੋ ਗਈ ਮਾਇਆ।
ਹਾਏ ਹਾਏ। ਓਏ ਹੋਏ ਹੋਏ ਹੋਏ।
ਕਹਿੰਦੇ ਕਹਿੰਦੇ ਕਰਮ ਹੁਣ ਤੇਜ਼ ਹਨ ਤੇਰੇ, ਹੁਣ ਤੇਰੇ ਕੋਲ ਨੋਟ ਬਥੇਰੇ। ਕਹਿੰਦੇ ਕਰਮ ਤੇਜ਼ ਹਨ ਤੇਰੇ, ਹੁਣ ਤੇਰੇ ਕੋਲ ਨੋਟ ਬਥੇਰੇ। ਸੁੱਖੀ ਸਾਂਦੀ ਕਾਕਾ ਜਾਵੀਂ, ਸਾਡੇ ਦਾ ਵੀ ਕੰਮ ਬਣਾਵੀਂ।
ਓਏ ਹੋਏ ਹੋਏ ਡਾਕਟਰ
ਸੁੱਖੀ ਸਾਂਦੀ ਕਾਕਾ ਜਾਵੀਂ, ਸਾਡੇ ਦਾ ਵੀ ਕੰਮ ਬਣਾਵੀਂ। ਸਭ ਨੇ ਦਿਲ ਵਿੱਚ ਸੁਪਨੇ ਸਾਜੇ, ਖੁਸ਼ੀ ਖੁਸ਼ੀ ਮੈਂ ਚੜ ਗਿਆ ਜਹਾਜ਼ੇ। ਜਹਾਜ਼ ਹੀਥਰੋ ਲੈਂਡ ਹੋ ਗਿਆ ਤੇ ਦਿਸਣਾ ਸ਼ੁਰੂ ਇੰਗਲੈਂਡ ਹੋ ਗਿਆ।
ਓਏ ਹੋਏ।
ਏਅਰਪੋਰਟ ਤੋਂ ਬਾਹਰ ਹੀ ਆਏ, ਵੱਖਰੇ ਰੰਗ ਵਲੈਤ ਵਿਖਾਏ। ਜਿੱਧਰ ਵੇਖਾਂ ਨਜ਼ਰੀ ਆਏ ਗੋਰੇ ਕਾਲੇ, ਲੰਬੀ ਮੂੰਹ ਵਿੱਚ ਸਿਗਰਟ ਪਾ ਕੇ, ਲਾਈਟਰ ਦੇ ਨਾਲ ਅੱਗ ਲਗਾ ਕੇ, ਮਾੜਾ ਜਿਵੇਂ ਸਕੂਟਰ ਮਾਰੇ, ਐਦਾਂ ਧੂਆਂ ਛੱਡਣ ਸਾਰੇ।
ਹਾਏ ਹਾਏ। ਓਏ ਹੋਏ ਹੋਏ।
ਬੰਦਾ ਐਵਰੀਵਨ ਸਮੋਕਿੰਗ, ਨਾ ਕੋਈ ਰੋਕਿੰਗ, ਨਾ ਕੋਈ ਟੋਕਿੰਗ।
ਟੋਕਿੰਗ।
ਆਪਾਂ ਸਾਰੇ ਫਿਕਰ ਭੁਲਾਏ, ਚੇਤੇ ਕੀਤਾ ਹੈਲੋ ਹਾਈ।
ਹੈਲੋ, ਵਾਹ ਜੀ।
ਯਾਦ ਸ਼ਬਦੋ ਕੀਤੇ thank you, thank you, sorry, thank you.
ਹਾਏ ਹਾਏ।
ਕਹਿੰਦੇ ਹੁਣ ਯੂਕੇ ਦੀ ਸੁਣੋ ਕਹਾਣੀ, ਵਾਂਗ ਮਸ਼ੀਨਾਂ ਚੱਲਣ ਪੁਰਾਣੀ। ਛੇਤੀ ਛੇਤੀ ਸਵੇਰੇ ਉੱਠਣਾ, ਛੇਤੀ ਛੇਤੀ ਪਿੰਡੇ ਨਹਾਉਣਾ, ਛੇਤੀ ਛੇਤੀ ਕੱਪੜੇ ਪਾਉਣੇ, ਛੇਤੀ ਛੇਤੀ ਲੌਕ ਲਗਾਉਣੇ, ਛੇਤੀ ਛੇਤੀ ਬੱਸੇ ਚੜ੍ਹਨਾ, ਛੇਤੀ ਛੇਤੀ ਥੱਲੇ ਲਹਿਣਾ। ਚੜ੍ਹੋ ਪੌੜੀਆਂ, ਉਤਰੋ ਥੱਲੇ, ਜਿਵੇਂ ਜੱਟ ਨੇ ਜੋੜੇ ਟੰਗੇ। ਕੰਮ ਕਰੋ ਜੀ, ਕੰਮ ਕਰੋ ਜੀ, ਨਹੀਂ ਤਾਂ ਕਿਧਰੇ ਹੋਰ ਮਰੋ ਜੀ।
ਕੀ ਬਾਤ, ਕੀ ਬਾਤ ਡਾਕਟਰ ਸਾਹਿਬ।
ਜਦੋਂ ਬੌਸ ਦੇ ਘੜੀ ਵਿਖਾਈ, 5 ਮਿੰਟਾਂ 'ਚ ਚਾਹ ਮੁਕਾਈ।
ਹਾਏ ਹਾਏ।
ਕੋਈ ਕਿਸੇ ਨਾਲ ਗੱਲ ਨਾ ਕੀਤੀ, ਛੇਤੀ ਨਾਲ ਰੋਟੀ ਖਾ ਲਿੱਤੀ। ਇੱਥੇ ਜਿਹਨੂੰ ਫੀਵਰ ਹੋ ਜੇ, ਉਹਦਾ ਸਾਰਾ ਕੰਮ ਖੜੋ ਜੇ। ਰੱਖੀ ਹਰਦਮ ਕੋਲ ਜਵਾਨਾ ਪੈਰਾਸੀਟਾਮੋਲ।
ਪੈਰਾਸੀਟਾਮੋਲ ਜਵਾਨਾ।
ਕਹਿੰਦੇ ਇਲਾਜ ਡਿਸਕ ਦਾ ਇੰਡੀਆ ਜਾ ਕੇ, ਗੱਲ ਰਟੌਲ ਸਮਝ ਲੈ ਪੂਰੀ, ਪਿੰਡੇ ਨਾਲੋਂ ਪੌਂਡ ਜ਼ਰੂਰੀ, ਪਿੰਡੇ ਨਾਲੋਂ ਪੌਂਡ
ਪੌਂਡ ਜ਼ਰੂਰੀ।
ਵਾਹ ਜੀ।
ਸੋ ਇਹ ਕਰਕੇ ਵੀ ਵਾਲ ਝੜਦੇ ਆ।